ਅਰਸ਼ਦੀਪ ਕਲੇਰ bikram singh majithia ਨੂੰ ਜੇਲ੍ਹ ਅੰਦਰ ਮਿਲ ਕੇ ਆਏ ਨੇ। ਨਾਭਾ ਜੇਲ੍ਹ ਦੇ ਵਿੱਚ bikram singh majithia ਨਿਆਂਇਕ ਹਿਰਾਸਤ ਵਿੱਚ ਨੇ। ਉੱਥੇ bikram singh majithia ਦੇ ਨਾਲ ਮੁਲਾਕਾਤ ਕੀਤੀ ਗਈ ਹੈ ਅਰਸ਼ਦੀਪ ਕਲੇਰ ਵੱਲੋਂ ਔਰ ਅਰਸ਼ਦੀਪ ਕਲੇਰ ਦੇ ਜ਼ਰੀਏ bikram singh majithia ਨੇ ਕੁਝ ਸੁਨੇਹੇ ਜੇਲ੍ਹ ਵਿੱਚੋਂ ਘੱਲੇ ਨੇ। ਕੀ ਕੁਝ bikram singh majithia ਦਾ ਕਹਿਣਾ ਹੈ ਔਰ ਅਰਸ਼ਦੀਪ ਕਲੇਰ ਨੇ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਸੁਣਦੇ ਹਾਂ।
ਦੇਖੋ, ਮੈਂ ਅੱਜ ਸਰਦਾਰ bikram singh majithia ਨਾਲ ਉਰੇ ਨਾਭਾ ਜਿਹੜੀ ਨਿਊ ਜੇਲ੍ਹ ਹੈ ਉੱਥੇ ਮੁਲਾਕਾਤ ਕਰਨ ਆਇਆ, ਕਿਉਂਕਿ ਐਜ਼ ਐਡਵੋਕੇਟ ਮੇਰਾ ਰਾਈਟ ਹੈ ਕਿ ਮੈਂ ਉਹਨਾਂ ਨਾਲ ਮਿਲਾਂ, ਉਹਨਾਂ ਨਾਲ ਗੱਲਬਾਤ ਕਰਾਂ। ਬਿਕਰਮ ਮਜੀਠੀਆ ਬਿਲਕੁਲ ਚੜ੍ਹਦੀ ਕਲਾ ਦੇ ਵਿੱਚ ਔਰ ਉਹਨਾਂ ਨੇ ਫੇਰ ਦੁਬਾਰਾ ਇਹ ਸੰਦੇਸ਼ ਦਿੱਤਾ ਹੈ ਕਿ ਇਹ ਸਰਕਾਰਾਂ ਜਿਸ ਤਰੀਕੇ ਦੇ ਨਾਲ ਆਪੋਜੀਸ਼ਨ ਦੀ ਆਵਾਜ਼ ਨੂੰ ਦਬਾਉਣਾ ਚਾਹੁੰਦੀਆਂ ਨੇ ਜਾਂ ਸਰਕਾਰਾਂ ਦੇ ਕਾਰਨਾਮਿਆਂ ਨੂੰ ਜਿਹੜਾ ਉਜਾਗਰ ਕਰਦਾ, CM ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੂੰ ਜਿਹੜਾ ਲੋਕਾਂ 'ਚ ਰੱਖਦਾ, ਉਹਨਾਂ ਦੇ ਉੱਤੇ ਝੂਠੇ ਪਰਚੇ ਸਰਕਾਰਾਂ ਕਰ ਤਾਂ ਦਿੰਦੀਆਂ ਨੇ, ਪਰ ਮਜੀਠੀਆ ਸਾਹਿਬ ਦਾ ਇਹ ਸੰਦੇਸ਼ ਹੈ ਕਿ ਜਿਹੜੀਆਂ ਗੱਲਾਂ ਸਰਕਾਰ ਨੇ ਕਹੀਆਂ ਨੇ, ਹੁਣ ਉਹ ਸਰਕਾਰ ਗੱਲਾਂ ਦੇ ਸਬੂਤ ਪੇਸ਼ ਕਰੇ, ਕਿਉਂਕਿ 29 ਮੋਬਾਈਲ ਦੀ ਗੱਲ CM ਬੜੇ ਓਪਨ ਜਨਤਕ ਪਲੇਟਫਾਰਮਾਂ ਤੇ ਕਰਦੇ ਰਹੇ ਨੇ। ਫਿਰ 141 ਕਰੋੜ ਦੀ ਗੱਲ ਮੁੱਖ ਮੰਤਰੀ ਨੇ ਕੀਤੀ ਹੈ, ਫਿਰ 540 ਕਰੋੜ ਦੀ ਇੱਕ ਕੰਪਨੀ ਦੀ ਗੱਲ ਮੁੱਖ ਮੰਤਰੀ ਨੇ ਉਹ ਝੂਠ ਬੋਲਿਆ, ਫਿਰ ਹਿਮਾਚਲ 'ਚ 1000 ਏਕੜ ਉਹ ਮੁੱਖ ਮੰਤਰੀ ਦਾ ਝੂਠ, ਭੈਣ ਜੀ ਗਨੀਵ ਦਾ 25% ਸ਼ੇਅਰ ਕਹਿਤਾ, ਜਿੱਥੇ 4 ਗਜ ਜ਼ਮੀਨ ਵੀ ਭੈਣ ਜੀ ਗਨੀਵ ਦੀ ਜਲੰਧਰ 'ਚ ਨਹੀਂ, ਉਹ ਕਦੇ ਜਲੰਧਰ ਗਈ ਨਹੀਂ ਆਪਣੀ ਜ਼ਿੰਦਗੀ 'ਚੋਂ ਇੱਕ ਵਾਰ, ਕਹਿੰਦੇ ਮੈਂ 1 ਘੰਟੇ ਲਈ ਗਈ ਹਾਂ। ਸੋ ਇਹੋ ਜਿਹੇ ਜਿਹੜੇ ਝੂਠ ਨੇ ਜਿਹੜੇ ਪੰਜਾਬ ਦੀ ਸਰਕਾਰ ਨੇ ਔਨ ਰਿਕਾਰਡ ਬੋਲੇ ਨੇ। ਔਰ ਉਹ ਤੋਂ ਮੰਦਭਾਗੀ ਗੱਲ ਹੈ ਕਿ ਕੱਲ ਪਰਸੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਬੀਪੀ ਦੇ ਬਾਰੇ ਕਿੱਡਾ ਚੱਕਿਆ, ਬੀਪੀ ਤਾਂ ਬਿਕਰਮ ਮਜੀਠੀਆ ਸਾਹਿਬ ਨੂੰ ਹੈ ਹੀ ਨਹੀਂ। ਸੋ ਕੀ ਪੰਜਾਬ ਦੇ ਮੁੱਖ ਮੰਤਰੀ ਹੁਣ ਇਹ ਚੀਜ਼ਾਂ ਨੂੰ ਲੈ ਕੇ ਵੀ ਝੂਠ ਬੋਲਣਗੇ? ਸੋ ਬਿਕਰਮ ਮਜੀਠੀਆ ਸਾਹਿਬ ਵੱਲੋਂ ਇਹ ਸਪਸ਼ਟ ਸੰਦੇਸ਼ ਹੈ ਕਿ ਭਾਈ ਮੁੱਖ ਮੰਤਰੀ ਜੀ, ਮੈਂ ਪੂਰੀ ਚੜ੍ਹਦੀ ਕਲਾ 'ਚ ਹਾਂ। ਇਹ ਜਿਹੇ ਜਿਹੜੇ ਤੁਹਾਡੇ ਦਬਾਅ ਨੇ ਸਰਕਾਰਾਂ ਦੇ, ਇਹ ਮੈਨੂੰ ਨਹੀਂ ਡੁਲਾ ਸਕਦੇ। ਸੋ ਬਿਕਰਮ ਮਜੀਠੀਆ ਬੜੀ ਜਲਦੀ, ਕਿਉਂਕਿ ਅਦਾਲਤਾਂ ਤੇ ਸਾਨੂੰ ਪੂਰਨ ਭਰੋਸਾ ਹੈ, ਅਦਾਲਤਾਂ ਤੋਂ ਇਨਸਾਫ ਮਿਲਣਾ, ਜਦੋਂ ਵੀ ਮਿਲਿਆ ਸਰਕਾਰਾਂ ਨੇ ਆਪਣਾ ਪੂਰਾ ਜ਼ੋਰ ਲਾਇਆ, ਸਰਕਾਰਾਂ ਨੇ ਧੱਕਾ ਕਰਨਾ। ਸੋ ਅਦਾਲਤਾਂ ਦੇ ਵਿੱਚ ਚਾਰਾਜੋਈ ਜਾਰੀ ਹੈ, ਅਦਾਲਤਾਂ ਤੋਂ ਇਨਸਾਫ ਦੀ ਉਮੀਦ।